ਗਾਏਕ ਮਾਸਟਰ ਸੁਲੀਮ ਦੇ ਪਿਤਾ ਪੂਰਨ ਸ਼ਾ ਕੋਟੀ ਜਿਨ੍ਹਾਂ ਦੀ ਅੰਤਮ ਅਰਦਾਸ ਜਲੰਧਰ ਦੇ ਮਾਡਲ ਟਾਊਨ ਸਥਿਤ ਗੁਰਦੁਆਰਾ ਸਿੰਘ ਸਭਾ ਵਿਖੇ ਹੋਈ ਹੈ ਤਾਂ ਇਸ ਮੌਕੇ ਪੰਜਾਬੀ ਸੰਗੀਤ ਇੰਡਸਟਰੀ ਦੇ ਕਈ ਕਲਾਕਾਰ ਪਹੁੰਚੇ ਤੇ ਉਹਨਾਂ ਦੇ ਪੁੱਤਰ ਮਾਸਟਰ ਸੁਲੀਮ ਇਸਨਾਲੀ ਹੰਸਰਾਜ ਹੰਸ ਤੇ ਵੱਡੀ ਗੰਟੀ ਚ ਕਲਾਕਾਰਾਂ ਦੇ ਵੱਲੋਂ ਸ਼ਰਧਾਂਜਲੀ ਭੇਟ ਕੀਤੀ ਗਈ ਤਾਂ ਦੱਸ ਦਈਏ ਕਿ ਇਸ ਦੇ ਦਰਮਿਆਨ ਪੰਜਾਬੀ ਗਾਇਕ ਰਾਜੂ ਜਾਰਦਾਈ ਕਹਿਣਾ ਕਿ ਪੂਰਨ ਸ਼ਾ ਕੋਟੀ ਜਿਨ੍ਹਾਂ ਦਾ ਹੁਣ ਸਮਾਂ ਆਪਣੇ ਪਰਿਵਾਰ ਦੇ ਨਾਲ ਟਾਈਮ ਬਤੀਤ ਕਰਨ ਦਾ ਸੀ ਭਰ ਇੱਥੇ ਰੱਬ ਨੂੰ ਸ਼ਾਇਦ ਕੁਝ ਹੋਰ ਹੀ ਮਨਜ਼ੂਰ ਸੀ ਤੇ ਸਾਰੇ ਕਲਾਕਾਰ ਪਰਿਵਾਰ ਦੇ ਨਾਲ ਖੜੇ ਨੇ 우ਸਤਾਦ ਪੂਰਨ ਚਾਕੋਟੀ ਜਿਨ੍ਹਾਂ ਦਾ 8 ਦਿਨ ਪਹਿਲਾਂ 72 ਸਾਲ ਦੀ ਉਮਰ ਦੇ ਵਿੱਚ ਦੇਹਾਂਤ ਹੋਇਆ ਤਾਂ ਉਹਨਾਂ ਦਾ ਕਹਿਣਾ ਹੈ ਕਿ ਪਿਛਲੇ ਕੁਝ ਸਮੇਂ ਤੋਂ ਬਿਮਾਰ ਸਨ ਤੇ ਹਸਪਤਾਲ ਦੇ ਵਿੱਚ ਇਲਾਜ ਅਧੀਨ ਸਨ ਉਹਨਾਂ ਦੇ ਦੋ ਪੁੱਤਰ ਮਾਸਟਰ ਸਲੀਮ ਤੇ ਪੇਜੀ ਸ਼ਾਕੋਟੀ ਨੇ ਸ਼ਾਕੋਟੀ ਪੰਜਾਬੀ ਸੰਗੀਤ ਉਦਯੋਗ ਦੀ ਇੱਕ ਪ੍ਰਮੁੱਖ ਹਸਤੀ ਨੇ ਉਹਨਾਂ ਨੇ ਹੰਸਰਾ ਧੰਗ ਜਸਬੀਰ ਜੋਸੀ ਤੇ ਬੱਬੂ ਮਾਨ ਵਰਗੇ ਕਈ ਮਸ਼ਹੂਰ ਗਾਇਕਾਂ ਨੂੰ ਵੀ ਸੰਗੀਤ ਦਿਖਾਇਆ ਤੇ ਹੁਣ ਉਸਤਾਦ ਜੀ ਨੂੰ ਹਰ ਕੋਈ ਯਾਦ ਕਰ ਰਿਹਾ ਅੱਜ ਗੁਰੂ ਜੀ ਦਾ ਪੋਗ ਤੇ ਅਸੀਂ ਸਾਰੇ ਪੰਜਾਬ ਦੇ ਵੱਖ-ਵੱਖ ਕੁੰਨਿਆਂ ਤੋਂ ਉਹਨਾਂ ਨੂੰ ਅੰਤਿਮ ਸ਼ਰਧਾਂਜਲੀ ਦੇਣ ਲਈ ਲੋਕ ਆਏ ਨੇ ਤੇ ਬਸ ਸਾਰੇ ਤੁਸੀਂ ਵੀ ਦੁਆ ਕਰਿਓ ਕਿ ਸਲੀਮ ਵਾਲਾ ਨੂੰ ਸਾਰਿਆਂ ਨੂੰ ਤੁਸੀਂ ਸਪੋਰਟ ਕਰਿਓ ਜਿੰਨੇ ਵੀ ਮੀਡੀਆ ਵਾਲੇ ਕਿਉਂਕਿ ਇੱਕ ਤਾਂ ਬਾਪ ਇੱਕ ਬਹੁਤ ਵੱਡੇ ਰੁੱਤਵੇ ਵਾਲਾ ਬਾਪ ਜਦੋਂ ਜਾਂਦਾ ਸਾਡੇ ਤੋਂ ਗੁਰੂ ਜੀ ਸੀ ਤੇ ਇਹ ਬੜਾ ਔਖਾ ਹੁੰਦਾ ਕਿਸੇ ਦਾ ਵੀ ਬਾਪ ਦਾ ਸਾਆ ਸਿਰ ਤੋਂ ਉੱਟਣਾ ਬਸ ਸਰ ਦੁਆ ਕਰਿਓ ਕਿ ਮਾਲਕ ਗੁਰੂ ਜੀ ਨੂੰ ਆਪਣੇ ਚਰਨਾਂ ਚ ਜਗ੍ਹਾ ਦੇ ਦਿਓ ਥੈਂਕ ਯੂ ਅੱਗੇ ਨਮਸਕਾਰ ਜੀ ਅਮੇਸ਼ ਆਪਣੇ ਵੱਡੇ ਵੀ ਰਮਾਈ ਦੇ ਜਿਹੜਾ ਕੋਠੀ ਦੇ ਨੂੰ ਮੈਂ ਸ਼ਬਦਾਂ ਦੀ ਦੇਣ ਪਹੁੰਚੀ ਹਾਂ ਤੇ ਖਿਆਲ ਆ ਦੀ ਇਹੋ ਜਿਹਾ ਸੁਰਾਂ ਦਾ ਸਕੰਦਰ ਟੱਲਣੇ ਕਰੀ ਰਾਜਕੈ ਖਾਨਸਰਾ ਦੇ ਖਾਂਸ ਤੇ ਸਲੀਮ ਦਾ ਉਸਤਾਦ ਹੋਏ ਓਕੇ ਹੋ ਜਾ ਸਕਦਾ ਸਾਰੇ ਦਿਨਾਂ ਦਾ ਵੇਚਨ ਕਰ ਸਕਦੇ ਐਸੇ ਬੜਾ ਮਾਨ ਵੀ ਦਿੱਤੀ ਆ ਪਰੈ ਮੰਨਦੇ ਫਾਸਲਾ ਰੈਂਦੀ ਹੈ ਇਹ ਆਪਣੇ ਭਤੀਜਿਆਂ ਨੂੰ ਸਲੇਮ ਨੂੰ ਭੇਜੀ ਨੂੰ ਆਪਣੇ ਵੇਦ ਨੂੰ ਫਾਸਲਾ ਜਾਂਸਣ। ਸੋ ਬਹੁਤ ਹੀ ਦੁੱਖ ਦੀ ਘੜੀ ਹੈ। ਸਾਹ ਲੀ ਮਾੜਾ ਚੜਾ ਮੈਂ ਇਹੀ ਦੁਆ ਫੇਰ ਵੀ ਅੱਗੇ ਫੇਰ ਵੀ ਰੱਬ ਅਕੇ ਕਰਦੀ ਆਂ ਕਿ ਅਗਲਾ ਸਾਲ ਸੁੱਖਾਂ ਦਾ ਚੜਾਈ ਕਲਾਕਾਰਾਂ ਤੇ ਵੀ ਕਲਾ ਜਗਤ ਤੇ ਵੀ ਤੇ ਸਮੁੱਚੀ ਦੁਨੀਆ ਨੂੰ ਖੁਸ਼ੀਆਂ ਖੇੜੇ ਸ਼ਾਂਤੀ ਤੇ ਤੰਦਰੁਸਤੀਆਂ ਬਖਸ਼ੇ ਮੇਰਾ ਮਨ ਕਦੂਆ ਕਰਦੀ ਰਹੇਗੀ। ਮੈਂ ਮਰਦਾਸ ਤੇ ਬੰਦੇ ਹਾਂ ਉਹਨਾਂ ਸਾਡੇ ਅਹ ਅੰਤਮ ਅਰਦਾਸ ਕਹਿ ਦੁੱਲਨੀ ਕਰਦਾ ਪਰ ਉਹ ਸੰਗੀਤ ਦੇ ਕੈਸੇ ਉਤਾਸ਼ਨ ਦਾ ਜ਼ਿੰਦਗੀ ਜਿੰਨਾ ਚਿਰ ਪੂਰੀ ਕਾਇਨਾਤ ਹੈ ਸ਼ਾ ਕੋ蒂 ਸਾਹਿਬ ਦਾ ਜਿਹੜਾ ਸੰਗੀਤ ਦਾ ਸਰ ਹੈ ਪੂਰੀ ਦੁਨੀਆ ਦੇ ਵਿੱਚ ਇਸੇ ਤਰ੍ਹਾਂ ਰਹੇਗਾ ਤੋਂ ਮਾਲਕਾ ਕੇ ਬਵਾਸ ਕਰਦੇ ਕਿ ਬਾਰਾ ਜਨਮ ਮ ਕਰਨ ਚਾਹੁੰਦਾ ਸੂਫੀਆਨਾ ਕਲਾਮ ਦੇ ਜਿਹੜਾ ਜਨਮ ਦਾਤਾ ਸੀ ਆਜ ਇਸ ਸਦੀ ਦੇ ਇਹ ਵਲਾ ਦਾ ਅੰਤ ਹੋਇਆ ਤਾਂ ਉਹਦੇ ਨੇ ਕੀ ਕਹਿਣਾ ਚਾਹ ਸਬਦੀ ਪਰਟ ਜਵੇ ਸ਼ਾਇਦ ਕੋਈ ਅਜਾ ਫਨਕਾਰ ਆਵੇ ਨਹੀਂ ਤਾਂ ਅੱਜ ਦੇ ਸਮੇਂ ਵਿੱਚ ਅਜਿਹੇ ਸੰਕਾਰਾਂ ਨੂੰ ਬਹੁਤ ਮੁਸ਼ਕਲ ਲੱਗਦਾ ਸੋ ਸ਼ਾਇਰਪੁਰ ਦੀ ਸਾਹਿਬ ਇੱਕੋ ਹੀ ਸੀ ਇੱਕੋ ਹੀ ਆ ਤੇ ਕੋਈ ਨਹੀਂ ਥੈਂਕ ਯੂ ਖੂਬ ਸਿੰਗਰ ਆਏ ਨੇ ਗੱਲਬਾਤ ਕਰਦੇ ਮੈਂ ਕਿ ਮੋਚਾ ਲੈਣ ਦਾ ਸੀ ਕਿਉਂਕਿ ਜਿੰਨਾ ਸਲੀਮ ਹੁਣਾਂ ਨੇ ਨਾਮ ਖਟਿਆ ਭੇਜੀ ਹੁਣਾਂ ਦੇ ਨਾਮ ਖਟੇ ਆਇਆ ਔਰ ਉਹਨਾਂ ਦਾ ਇੱਕ ਸਮਾਸੀ ਖੁਸ਼ੀਆਂ ਦੇ ਵਿੱਚ ਰਹਿਣ ਦਾ ਪਰਿਵਾਰ ਦੇ ਵਿੱਚ ਰਹਿਣ ਦਾ ਬੱਚਿਆਂ ਦੇ ਵਿੱਚ ਬੈ ਕੇ ਆਨੰਦ ਲੈਣ ਦਾ ਚਲੋ ਬਾਕੀ ਜਿੰਨੇ ਸੁਆਸ ਵਾਹਿਗੁਰੂ ਨੇ ਦਿੱਤੇ ਆ ਲੈਣੇ ਤਾਂ ਆਪਾਂ ਉਹਨੇ ਹੀ ਆ ਬਾਕੀ ਅੱਜ ਅਸੀਂ ਸਾਰੇ ਅੰਤਮ ਰਸਾਲੇ ਵਿੱਚ ਸ਼ਾਮਲ ਹੋਏ ਆ ਤੇ ਵਾਹਿਗੁਰੂ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ ਔਰ ਪਰਿਵਾਰ ਦੇ ਨਾਲ ਅਸੀਂ ਹਮੇਸ਼ਾ ਢੋਡੇ ਨਾਲ ਮੁੱਢਾ ਲਾ ਕੇ ਖੜੇ ਆ ਸਾਡੇ ਭਰਾ ਨੇ ਉਹ ਤੇ ਤੁਹਾਡੇ ਸਾਰਿਆਂ ਦਾ ਵੀ ਸਾਥ ਚਾਹੀਦਾ ਹੈ ਥੈਂਕ ਯੂ ਸੋ ਮਚ ਥੈਂਕ ਯੂ ਤਾਂ ਇਹ ਲਗਾਤਾਰ ਸੰਭ ਨਾ ਆ ਔਰ ਬੜੇ ਕਲਾਕਾਰਾਂ ਨੂੰ ਜਿਹੜਾ ਅੱਜ ਉਸਤਾਦ ਵੀ ਉਹ ਬਣਾ ਗਏ ਨੇ ਸਭ ਤੋਂ ਉਸਤਾਦ ਸੀ ਕਿਵੇਂ ਵੇਖਦੇ ਹੋ ਅਜਿਆ ਹੋਣਾ ਉਹਨਾਂ ਦਾ ਤੁਰ ਜਾਣਾ ਔਰ ਉਸ ਤੋਂ ਬਾਅਦ ਕੀ ਲੱਗਦਾ ਕਿ 뮤직 ਇੰਡਸਟਰੀ ਨੂੰ ਕਿੱਡਾ ਕਟਾ ਹੈ ਉਸਤਾਦ ਪੂਰਨ ਸ਼ਾਹ ਗੁੱਟੀ ਜੀ ਕਲਾਕਾਰੀ 'ਚ ਇੱਕ ਮੈਂ ਸਮਝਦਾ ਅੱਜ ਉਹਨਾਂ ਦੇ ਜਾਣ ਦੇ ਨਾਲ ਇੱਕ ਯੁੱਗ ਦਾ ਅੰਤ ਹੋਇਆ ਬਹੁਤ ਵੱਡੇ ਇਨਸਾਨ ਸੀ ਉਹਨਾਂ ਨੇ ਬਹੁਤ ਤਕੜੇ ਤਕੜੇ ਕਲਾਕਾਰਾਂ ਨੂੰ ਤਿਆਰ ਕੀਤਾ ਦੇਸ਼ 'ਚ ਉਹਨਾਂ ਦੀ ਕਲਾਕਾਰੀ ਦਾ ਸਿੱਕਾ ਦੇਸ਼-ਵਿਦੇਸ਼ ਵਿੱਚ ਪਾਕਿਸਤਾਨ ਤੱਕ ਲੋਕ ਪੰਦੇ ਸੀ ਉਹਨਾਂ ਨੂੰ ਉਸਤਾਦ ਬੜੇ ਸੰਗੀਤ ਪ੍ਰਤੀ ਸਮਰਪਿਤ ਇਨਸਾਨ ਸੀ ਬਹੁਤ ਤਕੜੋ ਹੁੰਦੇ ਆ ਉਸਤਾਦ ਪੂਰਨ ਸ਼ਾਹ ਕੋਟੀ ਜੀ ਸੰਗੀਤ ਨੂੰ ਸਮਰਪਿਤ ਸੀ ਉਹਨਾਂ ਨੇ ਜ਼ਿੰਦਗੀ 'ਚ ਗੁਨਾਵੀ ਅਸ਼ੋਕਰਾਮ ਨੂੰ त्यागਿਆ ਤੇ 뮤זיਕ ਲਈ ਕਲਾ ਵਾਸਤੇ ਉਹਨਾਂ ਨੇ ਆਪਣੀ ਸਾਰੀ ਜ਼ਿੰਦਗੀ ਲਾਈ ਉਹਨਾਂ ਦੇ ਜਾਣ ਦੇ ਨਾਲ ਜਲੰਧਰ ਨੂੰ ਨਹੀਂ ਸਾਡੇ ਪੰਜਾਬ ਨੂੰ ਸਾਰੇ ਪੰਜਾਬੀਆਂ ਨੂੰ ਬਹੁਤ ਵੱਡਾ ਘਾਟਾ ਪਿਆ ਤੇ ਉਹਨਾਂ ਦੇ ਜਾਣ ਦਾ ਸਾਨੂੰ ਸਭ ਨੂੰ ਬਹੁਤ ਦੁੱਖਿਆ ਗੁਰੂ ਮਹਾਰਾਜ ਉਸ ਪਵਿੱਤਰ ਆਤਮਾ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਦੇਣ ਤੇ ਪਿੱਛੇ ਪਰਿਵਾਰ ਹੈ ਉਹਨਾਂ ਦਾ ਉਹ ਵੀ ਬੜੇ ਸਮਰਪਿਤ ਲੋਕ ਹੈ ਉਹਨਾਂ ਦਾ ਬੇਟਾ ਮਾਸਟਰ ਸੁਨੀਲ ਜੀ ਉਹ ਵੀ ਬੜੀ ਸੇਵਾ ਕਰ ਰਹੇ ਪੰਜਾਬ ਦੀ ਸੰਗੀਤ ਜਗਤ ਜਗਤ ਦੀ ਗੁਰੂ ਮਹਾਰਾਜਾਂ ਨੂੰ ਵੀ ਬੜਾ ਹੋਰ ਚੜ੍ਹਦੀ ਕਲਾ ਚ ਰੱਖਣ ਦਾ ਅਸ਼ੀਰਵਾਦ ਦੇ ਪਾਇਲ ਜੀ ਦਾ ਖਾਸ ਹੈ ਤੇ ਇਹ ਜਿਹੜਾ ਪਿਆਜ ਉਸਤਾਜ ਜੀ ਦੀ ਅੰਤਿਮ ਅਰਦਾਸ ਤੇ ਆ ਕੇ ਕੀ ਕਹਿਣਾ ਚਾਹੁੰਦਾ ਅ ਬਸ ਹੀ ਬਹੁਤ ਵੱਡਾ ਘਾਟਾ ਇੰਡਸਟਰੀ ਦਾ ਹੈਗਾ ਹੀ ਹੈਗਾ ਖਾਸ ਕਰਕੇ ਉਹਨਾਂ ਦੀ ਫੈਮਲੀ ਇੱਕ ਪਾਪ ਦਾ ਜਾਣਾ ਬਹੁਤ ਸੈਡ ਨਸੂਦੀਆ ਮੇਰੇ ਮਾਪੇ ਦੋਨੋਂ ਹੀ ਗਵਾਚ ਚੁਕਾ ਤੋ ਭਾਵੇਂ ਐਨੇ ਸਾਲ ਹੋ ਗਏ ਲੇਕਿਨ ਕੋਈ ਦਿਨ ਲੱਗਦਾ ਨਹੀਂ ਜਿਵੇਂ ਉਹਨਾਂ ਨੂੰ ਮਿਸ ਨਹੀਂ ਕਰੀ ਉਹ ਵਿਵਾਰ ਦੇ ਨਾਲ ਜੋ ਵੀ ਹੋਇਆ ਬਹੁਤ ਮਾੜਾ ਹੋਇਆ ਲੇਕਿਨ ਇਹ ਸੱਚ ਹੈ ਜੀਣਾ ਝੂਠ ਹੈ ਮਰਨਾ ਸੱਚ ਹੈ ਲੇਕਿਨ ਉਹਨਾਂ ਦਾ ਨਾਮ ਕਦੇ ਵੀ ਦੁਨੀਆ 'ਚ ਮਿਲ ਨਹੀਂ ਸਕਦਾ ਕਿਉਂਕਿ ਉਹਨਾਂ ਦੇ ਐਨੇ ਜਿਹੜੇ ਚੇਲੇ ਨੇ ਜਿਹੜੇ ਉਹਨਾਂ ਦੇ ਉਸਤਾਦ ਬੰਦੇ ਉਹਨਾਂ ਨੇ ਬਹੁਤ ਦੁਨੀਆ ਭਰ ਦੇ ਵਿੱਚ ਉਹਨਾਂ ਨੇ ਨਾਮ ਕੀਤਾ ਉਹ ਕਦੇ ਮਰ ਨਹੀਂ ਸਕਦਾ ਪਰ ਹਾਂ ਫਿਜ਼ਿਕਲੀ ਉਹਨਾਂ ਨੂੰ ਉਹ ਹੱਗ ਨਹੀਂ ਕਰ ਸਕਦੇ ਪੈਟ ਨਹੀਂ ਸਕਦੇ ਗੱਡਾ ਨਹੀਂ ਕਰ ਸਕਦੇ ਤੇ ਅ ਬਸ ਇਸੇ ਕਰਕੇ ਇੱਥੇ ਆਏ ਆ ਜੀ ਮਾਲਕਾ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ ਔਰ ਜਿਹੜਾ ਪਰਿਵਾਰ ਹੈ ਉਹਨਾਂ ਨੇ ਸ਼ਕਤੀ ਦੇ ਸਹੀ ਜੈਦੀ ਭਾਈ ਜੇਕਰ ਗੱਲ ਕੀਤੀ ਜਾਵੇ ਤਾਂ ਬੈਕ ਟੂ ਬੈਕ ਇਤਦੇ ਲੋਸਸ ਦੇਖਣ ਨੂੰ ਮਿਲ ਰਹੇ ਨੇ ਲੱਗਦਾ ਤੁਹਾਨੂੰ ਮਿਊਜ਼ਿਕ ਇੰਡਸਟਰੀ ਨੂੰ ਨਜ਼ਰ ਲੱਗ ਗਈ ਹੈ ਕਿਸੇ ਦੀ ਹਾਂ ਦੇਖੋ ਜੀ ਇਹ ਤਾਂ ਮਾਲਕੀ ਜਾਣਦਾ ਜੀ ਉਹਦੀ ਰਜਾ ਦੇ ਵਿੱਚ ਹੀ ਹੁੰਦਾ ਸਾਰਾ ਕੁਝ ਜੋ ਵੀ ਹੁੰਦਾ ਕਬੱਡੀ ਪਲੇਅਰਾਂ ਦੇ ਵੀ ਕਿੰਨੀ ਡੈਥ ਹੋਈ ਆ ਬਾਡੀ ਬਿਲਡਰ ਕੋਮਨ ਸਾਹਿਬ ਦੇਖੋ ਕਿਨੇ ਯੰਗ এজ ਦੇ ਵਿੱਚ ਹੋਈ ਆ ਤੇ ਕਲਾਕਾਰ ਰਾਜਵੀਰ ਜਵੰਦਾ ਜਾਂ ਹੋਰ ਕਿੰਨੇ ਨੇ ਬਹੁਤ سارے ਗਏ ਨੇ ਸੋ ਬਹੁਤ ਮਾੜਾ ਸਾਲ ਇਹ ਦਾ ਗਿਆ ਜੀ ਇੰਡਸਟਰੀ ਦੇ ਲਈ ਵੀ ਬਾਕੀ ਵੀ ਕਿਉਂਕਿ ਜਿਦਾ ਮੈਂ ਕਿਹਾ ਵੀ ਇੱਕ ਕਲਾਕਾਰ ਦੇ ਨਾਲ ਘੱਟੋ ਘੱਟ 10-15 ਘਰ ਚੱਲਦੇ ਨੇ ਸਮਾਰਕ ਦੇ ਅਰਦਾਸ ਸੀ ਜੀ ਬੇਨਤੀ ਕਰ ਸਕਦੇ ਆਪਾਂ ਜਿਹੜਾ ਅਗਲਾ ਸਾਲ ਆ ਨਵਾਂ ਸਾਲ ਆਉਣ ਵਾਲਾ ਸਾਰਿਆਂ ਦੀ ਖੁਸ਼ੀਆਂ ਦੇ ਖੇੜਿਆਂ ਭਰਿਆ ਹੋਵੇ ਔਰ ਜਿਹੜੀ ਨੈਗੇਟਿਵ ਚੀਜ਼ਾਂ ਹੋ ਰਹੀਆਂ ਨੇ ਉਹ ਤੋਂ ਪਰੇ ਰਹਿਣਾ ਚਾਹੀਦਾ ਬਸ ਪੋਜ਼ਿਟਿਵ ਪਿਆਰ ਵੰਡਣਾ ਚਾਹੀਦਾ ਪਿਆਰ ਵੰਡੋ ਤੇ ਮਾਰਕ ਸਾਹਿਬ ਕਰ ਲਓ ਨਹੀਂ ਥੋੜਾ ਜਿਹਾ ਅੱਗੇ ਹੋ ਜੋ ਸਰ ਥੈਂਕ ਯੂ ਸੋ Much ਬਲੀ ਸਾਹਿਬ ਅੱਜ ਅੰਤਿਮ ਅਰਦਾਸ ਵਿੱਚ ਸ਼ਾਮlo ਹੋ ਗਏ ਬੜਾ ਹੀ ਦੁਖਦਾਈ ਮੌਕਾ ਹੈ ਸਾਰੇ ਸੰਗੀਤ ਸਹਿਯੋਗ ਦੇ ਲਈ ਇੱਕ ਫਾਦਰਲੀ ਫਿਗਰ ਹੈ ਜਿਹਦੇ ਇਸ ਜਹਾਨ ਤੋਂ ਰੁਕਸਤ ਹੋਇਆ ਤਾਂ ਖੁਦਾਂ ਦਾ ਜਿਹੜਾ ਰੁਕਸਤ ਹੋਣ ਦਾ ਘਟਾ ਆ ਉਹ ਸਿਰਫ ਉਹਨਾਂ ਦੀ ਬਾਇਓਲੋਜੀਕਲ ਫੈਮਿਲੀ ਨਹੀਂ ਹੈ ਉਹਨਾਂ ਦੀ ਸੋਸ਼ਲ ਫੈਮਿਲੀ ਵੀ ਹੈ ਕਲਚਰਲ ਫੈਮਿਲੀ ਵੀ ਹੈ ਆਰਟਿਸਟਿਕ ਫੈਮਿਲੀ ਵੀ ਹੈ ਜਿੰਨੇ ਵੀ ਲੋਕ ਉਹਨਾਂ ਦੇ ਨਾਲ ਜੁੜੇ ਹੋਏ ਆ ਉਹ ਸਾਰਿਆਂ ਨੂੰ ਆ ਜਿਵੇਂ ਪੁਰਾਣੇ ਸ਼ਗਿਰਦ ਉਹਦਾ ਪਰਿਵਾਰ ਦੇ ਬੱਚੇ ਪਵਨ ਹਰਸਲ ਹਰਸਲ ਇਹ ਇਤਿਹਸਾ ਨੂੰ ਸੰਗੀਤਕ ਸੋਚ ਆ ਉਹਨੂੰ ਦੁਨੀਆ ਦੇ ਵੱਖ-ਵੱਖ ਕੋਨਿਆਂ 'ਚ ਫੈਲਾ ਰਹੇ ਆ ਸੋ ਮੈਂ ਆਪ ਆਪਣੀ ਪੂਰੀ ਆਮ ਆਦਮੀ ਪਾਰਟੀ ਵੱਲੋਂ ਪੰਜਾਬ ਸਰਕਾਰ ਵੱਲੋਂ ਅੱਜ ਇੱਥੇ ਸ਼ਰਧ ਦੇ ਫੁੱਲ ਭੇਟ ਕਰਨ ਆਇਆ ਮੇਰੇ ਤਾਂ ਬੜੇ ਹੀ ਨਿੱਜੀ ਸਬੰਧ ਰਹੇ ਅਸੀਂ ਉਹਨਾਂ ਦੀ ਛਾ ਨੂੰ ਮਾਣਿਆ ਉਹਨਾਂ ਦੇ ਵਿਕਤੀਤਵ ਨੂੰ ਨੇੜਿਓਂ ਜਾਣਿਆ ਸੋ ਮੈਂ ਸ਼ਰਧ ਦਾ ਦੁੱਫਾ ਦੇਣਾ ਇੱਕ ਤਾਂ ਮੇਰੇ ਸਿਰ ਉੱਤੇ ਸਾਰਿਆਂ ਨੂੰ ਸਲਾਮ ਅਦਾਬ ਸਤਿ ਸ੍ਰੀ ਅਕਾਲ ਜੀ ਅੱਜ ਉਸਤਾਦ ਜੀ ਜਨਾਬ ਪੂਰਿਸ਼ਾ ਕੋਟੀ ਜੀ ਦੇ ਅੰਤਮ ਅਰਦਾਸ ਤੇ ਗੁਰਦੁਆਰਾ ਸਿੰਘ ਸਭਾ ਮਾਡਰਨ ਟਾਊਨ ਮੈਂ ਆਇਆ ਸੀ ਸਾਰੇ ਆਰਟਿਸਟ ਆਏ ਔਰ ਸਾਡੇ ਸੰਗੀਤ ਦੇ ਸਰਮੌਰ ਲੋਕ ਇਸ ਦੁਨੀਆ ਤੋਂ ਅਲਵਿਦਾ ਕਹਿ ਕੇ ਚਲੇ ਗਏ ਨੇ ਸਾਨੂੰ ਬੜੇ ਦੁੱਖ ਦੀ ਗੱਲ ਹੈ ਔਰ ਅਰਦਾਸ ਦੇ ਵਿੱਚ ਸ਼ਾਮਲ ਹੋਣ ਵਾਸਤੇ ਬਹੁਤ ਸਾਰੇ ਫਨਕਾਰ ਲੋਕ ਵੀ ਆਏ ਨੇ ਪਰਿਵਾਰ ਵੀ ਆਇਆ ਹੈ ਮੈਂ ਬੇਨਤੀ ਕਰੂੰਗਾ ਕਿ ਅਰਦਾਸ ਕਰਿਓ ਬੇਨਤੀ ਕਰਿਓ ਦੁਆ ਕਰਿਓ ਪਰਮਾਤਮਾ ਦੇ ਚਰਨਾਂ ਦੇ ਵਿੱਚ ਕਿ ਉਹਨਾਂ ਨੂੰ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲੇ ਔਰ ਪਰਿਵਾਰ ਨੂੰ ਪਾਣਾ ਮੰਨਣ ਦਾ ਬਲ ਮੈਂ ਦੇਖ ਰਿਹਾ ਕਿ ਇਸ ਤਰ੍ਹਾਂ ਦੇ ਉਸਤਾਦ ਜਿਨ੍ਹਾਂ ਨੇ ਇਤਾਂ ਦੇ ਪੰਜਾਬੀ ਇੰਡਸਟਰੀ ਨੂੰ ਸਿੰਗਰ ਦਿੱਤੇ ਆ ਉਹ ਜਿਸ ਤਰ੍ਹਾਂ ਦੀ ਗਾਇਕੀ ਸੁਖਾਈ ਹੈ ਇਸ ਤਰ੍ਹਾਂ ਦੇ ਦੁਆਰਾ ਉਸਤਾਦ ਦੇਖਣ ਨਹੀਂ ਜੀ ਉਹਨਾਂ ਨੇ ਆਪਣਾ ਹੀ ਰੰਗ ਬਖੇਰਿਆ ਪੂਰੇ ਪੰਜਾਬ ਦੇ ਵਿੱਚ ਕਿੰਨੇ ਆਰਟਿਸਟ ਲੋਕ ਜਿਹੜੇ ਮੇਰੇ ਵਰਗੇ ਗਰੀਬ ਜਿਨ੍ਹਾਂ ਨੂੰ ਰੋਟੀ ਲਾਇਆ ਬਹੁਤ ਸਾਰੇ ਕਲਾਕਾਰ ਬਹੁਤ ਨਾਮਣਾ ਖੱਟਿਆ ਜਿਨ੍ਹਾਂ ਨੇ ਉਹਨਾਂ ਦੇ شاਗਿਰਦਾਂ ਨੇ ਇੱਕ ਮਿਸਾਲ ਸੀਗੇ ਕਿ ਯੂਨੀਵਰਸਿਟੀ ਸੀਗੇ ਗੁਰੂ ਜੀ ਔਰ ਇਹੋ ਜਿਹੇ ਲੋਕ ਸਾਧੀਆਂ ਦੇ ਵਿੱਚ ਕਦੇ ਇੱਕ ਵਾਰ ਆਉਂਦੇ ਨੇ ਜੀ ਸੋ ਸਾਨੂੰ ਤਾਂ ਨਾਮ ਸੁਣ ਕੇ ਹੀ ਉਹਨਾਂ ਦਾ ਉਹਨਾਂ ਦੀ ਛਤਰਛਾਇਆ ਹੇਠ ਹੀ ਸਾਨੂੰ ਤਾਂ ਬਹੁਤ ਚੰਗਾ ਲੱਗਦਾ ਸੀਗਾ ਔਰ ਅੱਜ ਬੜਾ ਦੁੱਖ ਹੋ ਰਿਹਾ ਹੈਗਾ ਦੁੱਖ ਦਾ ਸਮਾਂ ਚਲੋ ਮਾਲਕ ਦੀ ਮਰਜ਼ੀ ਹੈ ਹਰ ਕਿਸੇ ਨਾਲ ਹੈ ਇਹ ਕਿਸੇ ਇੱਕ ਨਾਲ ਨਹੀਂ ਪਰਮਾਤਮਾ ਕੇ ਅਰਦਾਸ ਦੁਆ ਬੇਨਤੀ ਹੈ ਕਿ ਉਹਨਾਂ ਦੀ ਆਤਮਾ ਨੂੰ ਸ਼ਾਂਤ ਜੋ ਉਹਨਾਂ ਨੇ ਸਿੱਖਿਆ ਦਿੱਤੀ ਹੈ ਕਿ ਉਸ ਨੂੰ ਸਦਾ ਰੱਖਿਆ ਜਾਵੇਗਾ ਜੋ ਉਹਨਾਂ ਨੇ ਸਿਖਾਇਆ ਬਿਲਕੁਲ ਜੀ ਬਿਲਕੁਲ ਬਿਲਕੁਲ ਸਾਡੀ ਇਹ ਜਿਹੜੀ ਵੀ ਪੀੜ੍ਹੀ ਹੈ ਪਟਿਆਲਾ ਘਰਾਣੇ ਦੀ ਜਿਹੜੀ ਵੀ ਪੀੜ੍ਹੀ ਹੈਗੀ ਇਹ ਉਹਨਾਂ ਦੀਆਂ ਸਿਖਿਆਵਾਂ ਨੂੰ ਹੀ ਅਸੀਂ ਉਹਨਾਂ ਦੇ ਪੈੜਾਂ ਦੇ ਵਿੱਚ ਹੀ ਚੱਲਦੇ ਜਾਣਾ ਹੈ ਅਸੀਂ ਜਿੰਨੀ ਦੇਰ ਜਿੰਦੇ ਆ ਉਹਨਾਂ ਦੀਆਂ ਸਿਖਿਆਵਾਂ ਨੂੰ ਅਸੀਂ ਜਿੰਦਾ ਰੱਖਣਾ ਹੈ ਥੈਂਕ ਯੂ